ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਆਏ ਸੀ ਗੁਰਦੁਆਰਾ ਗੁੰਮਟਸਰ, ਪਾਤਸ਼ਾਹੀ ਛੇਵੀਂ ਮਾੜੀ ਮਹਾਰਾਜ ਭੈਣੀ ਵੀ ਕਹਿ ਦਿੰਦੇ ਆ ਇਹਨਾਂ ਨੂੰ। ਅੱਜ ਆਪਾਂ ਉੱਥੇ ਆਏ ਸੀਗੇ। ਇੱਥੇ ਫੁੱਲ ਵੀ ਪਾਏ ਜਾਂਦੇ ਆ। ਆਪਾਂ ਵੀ ਕਿਸੇ ਬਜ਼ੁਰਗ ਦੇ ਅੱਜ ਫੁੱਲ ਪਾ ਕੇ ਆਏ ਸੀ ਉਰੇ। ਤੇ ਅੱਜ ਆਪਾਂ ਕਰਦੇ ਹਾਂ ਦਰਸ਼ਨ। ਇੱਥੇ ਪਾਤਸ਼ਾਹੀ ਛੇਵੀਂ ਦਾ ਇਤਿਹਾਸ ਆ ਤੇ ਇਤਿਹਾਸ ਦੀ ਆਪਾਂ ਪਹਿਲਾਂ ਫੋਟੋ ਕਰ ਚੁੱਕੇ ਹਾਂ। ਇੱਥੇ ਕੁਛ ਕੁ ਪੁਰਾਣੀਆਂ ਵੀ ਮਤਲਬ ਛੇਵੇਂ ਪਾਤਸ਼ਾਹੀ ਵੇਲੇ ਦੀਆਂ ਪਈਆਂ, ਜਿਵੇਂ ਕਹਿ ਲਈਏ ਸ਼ਾਸਤਰ। ਕਰਾਈਏ ਦਰਸ਼ਨ ਤੁਹਾਨੂੰ। ਬਸ ਵਾਹਿਗੁਰੂ ਵਾਹਿਗੁਰੂ। ਬਹੁਤ ਸੋਹਣੀ ਜਗ੍ਹਾ ਬਣੀ ਹੋਈ ਹੈ। ਵਾਹਿਗੁਰੂ। ਅੱਜ ਆਪਾਂ ਤੁਹਾਨੂੰ ਉਸ ਐਰਨ ਦੇ ਦਰਸ਼ਨ ਕਰਾਉਂਦੇ ਹਾਂ ਜਿਹੜੀ ਇੱਥੇ ਇਤਿਹਾਸ ਨਾਲ ਜੁੜੀ ਹੋਈ ਹੈ। ਉਹ ਐਰਨ ਜਿਹੜੀ ਟੁੱਟ ਕੇ ਦੋ ਪਾੜ ਹੋ ਗਈ ਸੀ, ਉਹਦੇ ਆਹ ਪੀਸ ਪਏ ਨੇ। ਇਹਦਾ ਤੁਹਾਨੂੰ ਅੱਗੇ ਵੀ ਇਤਿਹਾਸ ਦਿਖਾਉਂਦੇ ਹਾਂ, ਇਹਦਾ ਇਤਿਹਾਸ ਲਿਖਿਆ ਹੋਇਆ ਗੁਰਦੁਆਰਾ ਸਾਹਿਬ ਦਾ। ਵਾਹਿਗੁਰੂ। ਸਿੰਘਾਂ ਦਾ ਨਿਸ਼ਾਨ ਸਾਹਿਬ ਲਾਇਆ ਹੋਇਆ।
ਛੇਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਜੈਦ ਪੁਰਾਣੇ ਤੇ ਕਾਲੇ ਬਾਬੇ ਵਿਚਕਾਰ ਹੋਈ ਜੰਗ ਵਿੱਚ ਐਰਨ ਅੱਗੇ ਕਰਕੇ ਬਾਬੇ ਕਾਲੇ ਦੀ ਮਦਦ ਕਰਦੇ ਹੋਏ। ਇਤਿਹਾਸ ਦਾ ਗੁਰਦੁਆਰਾ ਸਾਹਿਬ ਦਾ ਇਹ ਇਤਿਹਾਸ ਆ ਇੱਥੋਂ ਦਾ।